ਤੁਹਾਡੇ ਚਿੱਟੇ ਵਾਲ ਸਾਰੀ ਜ਼ਿੰਦਗੀ ਵਾਸਤੇ ਕਾਲੇ ਹੋ ਜਾਣਗੇ। ਆ ਦੇਸੀ ਤਰੀਕਾ ਪੁਰਾਣੇ ਬਜ਼ੁਰਗਾਂ ਦਾ ਤਿਆਰ ਕਰ ਲਓ ਜੀ। ਕਰਨਾ ਕੀ ਹੈ, ਆਪਾਂ ਨੂੰ ਦੋ ਚਾਹੀਦੇ ਨੇ ਆਹ ਸੁੱਕੇ ਹੋਏ ਨਾਰੀਅਲ। ਨਾਰੀਅਲਾਂ ਦੇ ਉੱਤੇ ਜਿੰਨਾ ਵੀ ਆਹ ਫੂਸ ਜਿਹਾ ਲੱਗਿਆ ਹੁੰਦਾ, ਸਾਰੇ ਨੂੰ ਆਪਾਂ ਜੀ ਕੱਢ ਕੇ ਅਲੱਗ ਕਰ ਲਾਂਗੇ। ਜਿਹੜੇ ਲੋਕ ਪਰੇਸ਼ਾਨ ਨੇ ਚਿੱਟੇ ਵਾਲਾਂ ਤੋਂ, ਉਮਰ ਤੋਂ ਪਹਿਲਾਂ ਜਿਹੜੇ ਲੋਕਾਂ ਦੇ ਚਿੱਟੇ ਵਾਲ, ਤੁਹਾਡੇ ਚਿੱਟੇ ਵਾਲ ਸਾਰੀ ਜ਼ਿੰਦਗੀ ਵਾਸਤੇ ਕਾਲੇ ਹੋ ਜਾਣਗੇ। ਆ ਦੇਸੀ ਤਰੀਕਾ ਪੁਰਾਣੇ ਬਜ਼ੁਰਗਾਂ ਦਾ ਤਿਆਰ ਕਰ ਲਓ ਜੀ। ਕਰਨਾ ਕੀ ਹੈ, ਆਪਾਂ ਨੂੰ ਦੋ ਚਾਹੀਦੇ ਨੇ ਆਹ ਸੁੱਕੇ ਹੋਏ ਨਾਰੀਅਲ। ਨਾਰੀਅਲਾਂ ਦੇ ਉੱਤੇ ਜਿੰਨਾ ਵੀ ਆਹ ਫੂਸ ਜਿਹਾ ਲੱਗਿਆ ਹੁੰਦਾ, ਸਾਰੇ ਨੂੰ ਆਪਾਂ ਜੀ ਕੱਢ ਕੇ ਅਲੱਗ ਕਰ ਲਾਂਗੇ। ਜਿਹੜੇ ਲੋਕ ਪਰੇਸ਼ਾਨ ਨੇ ਚਿੱਟੇ ਵਾਲਾਂ ਤੋਂ, ਉਮਰ ਤੋਂ ਪਹਿਲਾਂ ਜਿਹੜੇ ਲੋਕਾਂ ਦੇ ਚਿੱਟੇ ਵਾਲ ਆ ਜਾਂਦੇ ਨੇ, ਦਸ ਪੰਦਰਾਂ ਸਾਲਾਂ ਦੇ, ਵੀਹ ਸਾਲਾਂ ਦੇ ਬੱਚਿਆਂ ਦੇ ਚਿੱਟੇ ਵਾਲ ਆ ਜਾਂਦੇ ਨੇ, ਉਹਨਾਂ ਦੇ ਵਾਲ ਸਾਰੀ ਜ਼ਿੰਦਗੀ ਵਾਸਤੇ ਕਾਲੇ ਹੋ ਜਾਣਗੇ। ਜਿਹੜੇ ਲੋਕ ਡਾਈਆਂ ਕਰ ਕਰਕੇ ਅੱਕ ਗਏ, ਉਹਨਾਂ ਦੇ ਵਾਲ ਵੀ ਸਾਰੀ ਜ਼ਿੰਦਗੀ ਵਾਸਤੇ ਕਾਲੇ ਹੋ ਜਾਣਗੇ। ਸਾਰੀ ਜ਼ਿੰਦਗੀ ਉਹਨਾਂ ਨੂੰ ਡਾਈ ਕਰਨ ਦੀ ਕੋਈ ਲੋੜ ਨਹੀਂ ਪਊਗੀ। ਬਸ ਆਹ ਇੱਕ ਦੇਸੀ ਤਰੀਕਾ ਹੈ, ਪੁਰਾਣੇ ਬਜ਼ੁਰਗਾਂ ਦਾ ਤਰੀਕਾ ਹੈ। ਪੁਰਾਣੇ ਟਾਈਮਾਂ ਦੇ ਵਿੱਚ ਕੋਈ ਡਾਈ ਨਹੀਂ ਕਰਦਾ ਸੀ, ਕਿਸੇ ਦੇ ਵਾਲ ਚਿੱਟੇ ਨਹੀਂ ਆਉਂਦੇ ਸੀ, ਕਿਸੇ ਦੇ ਟਾਈਮ ਤੋਂ ਪਹਿਲਾਂ ਵਾਲ ਸੀ ਜਿਹੜੇ ਉਹ ਚਿੱਟੇ ਨਹੀਂ ਹੁੰਦੇ ਸੀ। ਇਹ ਜਿਹੜੇ ਆਪਣੇ ਬਜ਼ੁਰਗ ਸੀ ਆਹ ਫਾਰਮੂਲਿਆਂ ਦਾ ਯੂਜ਼ ਕਰਦੇ ਸੀ। ਆਪਾਂ ਨੇ ਸਾਰੇ ਜਿਹੜੇ ਆਹ ਨਾਰੀਅਲ ਨੇ ਸੁੱਕੇ, ਇਹਨਾਂ ਦੇ ਜਿਹੜੇ ਵਾਲ ਜੇ ਨੇ ਉਹ ਝਾੜ ਕੇ ਅਲੱਗ ਕਰ ਲਏ। ਜਿਵੇਂ ਜਿਵੇਂ ਫਾਰਮੂਲਾ ਯੂਜ਼ ਕਰਾਂਗੇ, ਉਸੇ ਤਰੀਕੇ ਨਾਲ ਤੁਸੀਂ ਇਸ ਫਾਰਮੂਲੇ ਦਾ ਯੂਜ਼ ਕਰ ਲਓ। ਮੈਂ ਕਹਿੰਦਾ ਵੀ ਤੁਸੀਂ ਗੁਣ ਗਾਓਗੇ। ਭੱਠੀ ਆਪਾਂ ਨੇ ਚਲਾ ਲਈ, ਤੁਸੀਂ ਚੁੱਲ੍ਹੇ ਦੇ ਉੱਤੇ ਵੀ ਕੋਈ ਕੜਾਈ ਆ, ਕੜਾਈ ਕਿਸੇ ਵੀ ਚੀਜ਼ ਨੂੰ ਰੱਖ ਲਓ। ਇਸ ਤੋਂ ਬਾਅਦ ਜਿੰਨੇ ਵੀ ਆਪਣੇ ਨਾਰੀਅਲ ਦੇ ਆਹ ਵਾਲ ਨੇ, ਛਿਲਕੇ ਨੇ, ਇਹਨਾਂ ਨੂੰ ਸਾਰਿਆਂ ਨੂੰ ਆਪਾਂ ਲਾਹ ਕੇ ਇਸ ਤਰੀਕੇ ਨਾਲ ਆਪਾਂ ਇਹਨੂੰ ਵਿੱਚ ਰੱਖ ਲੈਂਦੇ ਹਾਂ ਤੇ ਦੱਬਦੇ ਰਵਾਂਗੇ। ਆਪਾਂ ਇਹਨਾਂ ਨੂੰ ਚੰਗੇ ਤਰੀਕੇ ਨਾਲ ਸਾੜ ਲਾਂਗੇ। ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਸਾੜਨਾ, ਪਰ ਇਹਨਾਂ ਨੂੰ ਡਾਇਰੈਕਟ ਨਹੀਂ ਤੁਸੀਂ ਸਾੜਨਾ, ਕਿਸੇ ਭਾਂਡੇ ਦੇ ਵਿੱਚ ਪਾ ਕੇ ਸਾੜਨਾ, ਤਾਂ ਕਿ ਜਿੰਨਾ ਵੀ ਇਹਦੇ ਵਿੱਚੋਂ ਮਟੀਰੀਅਲ ਨਿਕਲੂਗਾ ਉਹ ਸਾਰਾ ਆਪਣੇ ਕੰਮ ਦਾ ਹੈ ਜੀ। ਆਹ ਸਾਰਿਆਂ ਦੀ ਆਪਾਂ ਨੇ ਰਾਖ ਬਣਾ ਲੈਣੀ ਹੈ, ਪਾਊਡਰ ਬਣਾ ਲੈਣਾ ਇਸ ਤਰੀਕੇ ਨਾਲ, ਜਿਹੜੇ ਤਰੀਕੇ ਨਾਲ ਆਪਾਂ ਬਣਾਈ ਜਾਂਦੇ ਆ, ਠੀਕ ਹੈ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਯਾਰ। ਦਸ ਦਸ ਸਾਲਾਂ ਦੇ ਬੱਚਿਆਂ ਦੇ ਵੀ ਨਾ ਧੌਲੇ ਆ ਗਏ, ਵਾਲ ਚਿੱਟੇ ਹੋ ਗਏ ਉਮਰ ਤੋਂ ਪਹਿਲਾਂ ਵਿਚਾਰੇ, ਫਿਰ ਉਹ ਡਾਈਆਂ ਲਵਾਉਂਦੇ ਨੇ। ਜਾਂ ਇਹ ਜਿਹੜਾ ਤੁਹਾਨੂੰ ਦਿੱਕਤ ਆਉਂਦੀ ਹੈ ਪੱਚੀ ਤੋਂ ਤੀਹ ਸਾਲ ਦੀ ਏਜ ਦੇ ਵਿੱਚ ਬਹੁਤ ਲੋਕਾਂ ਨੂੰ ਦਿੱਕਤ ਆਉਂਦੀ ਹੈ, ਵੀਹ ਸਾਲ ਦੀ ਏਜ 'ਚ ਵੀ ਆਉਂਦੀ ਹੈ, ਜਿਨ੍ਹਾਂ ਦੇ ਵਾਲ ਟਾਈਮ ਤੋਂ ਪਹਿਲਾਂ ਚਿੱਟੇ ਹੋ ਜਾਂਦੇ ਨੇ। ਉਹ ਜਿਹੜੀਆਂ ਤੁਸੀਂ ਆਹ ਬਾਹਰ ਜਾ ਕੇ ਵਾਲਾਂ ਦੇ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਕਰੀਮਾਂ ਵਗੈਰਾ ਲਗਾਉਂਦੇ ਹੋ, ਕਹਿੰਦੇ ਨੇ ਰਿਬੌਂਡ ਕਰਾ ਲਿਆ ਜਾਂ ਉਹ ਕਰਾ ਲਿਆ, ਉਹਨਾਂ ਕਰਕੇ ਵੀ ਬਹੁਤ ਤੁਹਾਨੂੰ ਦਿੱਕਤ ਆਉਂਦੀ ਹੈ। ਪਰ ਹੁਣ ਦਿੱਕਤ ਨਹੀਂ ਆਪਾਂ ਆਉਣ ਦਿੰਦੇ। ਜੇ ਤੁਹਾਡੇ ਤੋਂ ਗਲਤੀ ਹੋ ਗਈ ਤਾਂ ਉਹਦਾ ਸੋਲੂਸ਼ਨ ਪੱਕਾ ਤੁਹਾਨੂੰ ਦਵਾਂਗੇ ਕਰਕੇ। ਆਹ ਲਓ ਜੀ, ਇਹ ਪਾਊਡਰ ਬਣਾ ਕੇ ਆਪਾਂ ਨੇ ਬਿਲਕੁਲ ਠੰਡਾ ਕਰ ਲਿਆ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਹਲਦੀ, ਠੀਕ ਹੈ। ਦੋ ਤੋਂ ਲੈ ਕੇ ਢਾਈ ਤਿੰਨ ਚਮਚੇ ਆਪਾਂ ਨੇ ਇਹਦੇ ਵਿੱਚ ਇੰਨੇ ਮਟੀਰੀਅਲ ਦੇ ਵਿੱਚ ਹਲਦੀ ਦੇ ਐਡ ਕਰਤੇ ਤੇ ਸਾਰੀ ਨੂੰ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ, ਇੱਕ ਮਿੱਕ ਕਰ ਲਾਂਗੇ ਬਿਲਕੁਲ ਆਪਾਂ। ਇਸ ਤਰੀਕੇ ਨਾਲ ਇਹਨੂੰ ਤੁਸੀਂ ਮਿਕਸ ਕਰ ਲੈਣਾ। ਥੋੜਾ ਜਿਹਾ ਹਲਕਾ ਜਿਹਾ ਆਪਾਂ ਨੇ ਇਹਨੂੰ ਠੰਡਾ ਕਰ ਲਿਆ ਸੀ। ਇਸ ਤੋਂ ਬਾਅਦ ਇਹਨੂੰ ਮਿਕਸ ਕਰ ਲਾਂਗੇ ਤਾਂ ਕਿ ਇਹਦੇ ਵਿੱਚ ਜਿਹੜੀ ਅੱਗ ਨਾ ਬਾਹਲੀ ਜ਼ਿਆਦਾ ਰਵੇ, ਹਲਕੀ ਫੁਲਕੀ ਅੱਗ ਹੋਵੇ ਤਾਂ ਉਹਦੇ ਵਿੱਚ ਆਪਣੀ ਹਲਦੀ ਹੈ ਜਿਹੜੀ ਉਹ ਚੰਗੇ ਤਰੀਕੇ ਨਾਲ ਪੱਕ ਜੇ। ਇਸ ਤੋਂ ਬਾਅਦ ਫਿਰ ਤੁਸੀਂ ਇਹਨੂੰ ਬਿਲਕੁਲ ਠੰਡਾ ਕਰ ਲਓ। ਹੁਣ ਠੰਡਾ ਕਰਕੇ ਛਾਨਣੀ ਦੇ ਵਿੱਚ ਪਾ ਲਓ। ਜਿਹੜੀ ਛਾਨਣੀ ਦੇ ਵਿੱਚ ਆਪਾਂ ਆਟਾ ਝਾੜਦੇ ਹੁੰਦੇ ਹਾਂ, ਆਟਾ ਛਾਣਦੇ ਹੁੰਦੇ ਹਾਂ, ਉਹਦੇ ਨਾਲ ਇਹਨੂੰ ਛਾਣ ਕੇ ਸਾਰੇ ਪਾਊਡਰ ਨੂੰ ਬਿਲਕੁਲ ਇਸ ਤਰੀਕੇ ਨਾਲ ਅਲੱਗ ਕਰ ਲੈਣਾ। ਆਹ ਲਓ ਜੀ, ਆਹ ਸ਼ੇਪ ਦੇ ਵਿੱਚ ਆ ਗਿਆ। ਹੁਣ ਇਹਨੂੰ ਤੁਸੀਂ ਕਿਸੇ ਭਾਂਡੇ ਦੇ ਵਿੱਚ ਕੱਢ ਲਓ, ਅਲੱਗ ਭਾਂਡੇ 'ਚ।
ਇਸ ਤੋਂ ਬਾਅਦ ਚਾਹੀਦੀ ਆਪਾਂ ਨੂੰ ਇੱਕ ਐਲੋਵੇਰਾ ਜਿਹੜੀ ਜੈਲ ਹੁੰਦੀ ਹੈ, ਉਹਦੀ ਆਪਾਂ ਨੂੰ ਛੋਟੀ ਇੱਕ ਡੱਬੀ ਚਾਹੀਦੀ ਹੈ, ਉਹ ਸਾਰੀ ਤੁਸੀਂ ਇਹਦੇ ਵਿੱਚ ਪਾ ਲੈਣੀ ਹੈ, ਠੀਕ ਹੈ। ਜਿੰਨੇ ਕਿ ਤੁਹਾਡੇ ਵਾਲ ਚਿੱਟੇ ਨੇ, ਉਹਨਾਂ ਕੁ ਤੁਸੀਂ ਮਟੀਰੀਅਲ ਤਿਆਰ ਕਰਨਾ ਹੈ। ਥੋੜਾ ਜਿਹਾ ਇਹਦੇ ਵਿੱਚ ਇੰਨਾ ਕੁ ਆਪਾਂ ਨੇ ਨਾਰੀਅਲ ਦਾ ਤੇਲ ਪਾਉਣਾ ਹੈ। ਇਹਦਾ ਲਿਕੁਇਡ ਘੋਲ ਇੱਕ ਬਿਲਕੁਲ ਤਿਆਰ ਕਰ ਲੈਣਾ ਤੁਸੀਂ ਨੇ। ਜਿਵੇਂ ਤੁਸੀਂ ਡਾਈ ਲਾਉਂਦੇ ਹੋ, ਉਸੇ ਤਰੀਕੇ ਨਾਲ ਇਹਨੂੰ ਲਾਓ। ਮਹੀਨੇ ਦੇ ਵਿੱਚ ਇਹਦਾ ਤੁਸੀਂ ਦੋ ਵਾਰੀ ਯੂਜ਼ ਕਰ ਲਓ, ਤੁਹਾਡੇ ਚਿੱਟੇ ਵਾਲ ਬਿਲਕੁਲ ਕਾਲੇ ਹੋ ਜਾਣਗੇ। ਜ਼ਿੰਦਗੀ ਭਰ ਕਦੇ ਤੁਹਾਡੇ ਚਿੱਟੇ ਵਾਲ ਆਉਣੇ ਨਹੀਂ। ਡਾਈ ਦੀ ਜਗ੍ਹਾ ਤੇ ਤੁਸੀਂ ਇਹਦਾ ਯੂਜ਼ ਕਰੋ।